ਕੀ ਪੰਜ ਸੌ ਚਾਲੀ ਕਰੋੜ ਸਾਨੂੰ ਵਾਪਸ ਦੇਣਗੇ? ਲੈ, ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ, ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਵਿਛਾਤੇ ਇਹਨਾਂ ਨੇ? ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ? ਵਿਧਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਹੈ ਸਰ।
ਅੱਜ ਮੁੱਖ ਮੰਤਰੀ bhagwantmaan ਨੇ ਵਿਧਾਨ ਸਭਾ ਦੇ ਵਿੱਚ ਕੋਲ ਖੜ ਖੜ ਕੇ ਜਿਹੜਾ ਅੱਜ majithia ਪਰਿਵਾਰ ਉੱਤੇ ਤਾਬੜ ਤੋੜ ਹਮਲੇ ਬੋਲੇ, ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਵੇਗਾ ਕਿ ਕੋਈ ਮੁੱਖ ਮੰਤਰੀ, ਸਟੇਟ ਦਾ ਮੁਖੀ ਇਸ ਤਰੀਕੇ ਦੇ ਨਾਲ ਵਿਰੋਧੀਆਂ ਨੂੰ ਠੋਕੇ ਕਿ ਅਗਲੇ ਪਾਸਿਓਂ ਕਿਸੇ ਨੂੰ ਗੱਲ ਨਾ ਔੜੇ। ਇਹ ਗੱਲ ਸਭ ਜਾਣਦੇ ਆ ਕਿਸ ਤਰੀਕੇ ਦੇ ਨਾਲ majithia ਦੀ ਧਰਮ ਪਤਨੀ ਗਨੀਵ ਕੌਰ majithia ਜਦੋਂ ਅੰਦਰ ਗਏ ਵਿਕਰਮਜੀਤ majithia, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣਾ ਪੱਖ ਰੱਖਿਆ, ਪੰਜ ਸੌ ਚਾਲੀ ਕਰੋੜ ਦੀ ਗੱਲ ਕੀਤੀ, ਮੁੱਖ ਮੰਤਰੀ ਨੇ ਕੋਲ ਖੜਾ ਕੇ ਕਿਸ ਤਰੀਕੇ ਦੇ ਨਾਲ ਗੱਲ ਕੀਤੀ ਤੇ ਉਸ ਤੋਂ ਬਾਅਦ ਸਦਨ ਦਾ ਮਾਹੌਲ ਤੇ ਗਨੀਵ ਕੌਰ ਦੇ ਉੱਤੇ ਕੀ ਬੀਤੀ ਹੋਵੇਗੀ, ਤੁਹਾਨੂੰ ਸਾਰੀ ਚੀਜ਼ ਵਿਖਾਵਾਂਗੇ। ਪਰ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਸਦਨ ਦੇ ਵਿੱਚ ਅੱਜ ਹੋਇਆ ਕੀ, ਇੰਨੀ ਤਲਖੀ ਦੇ ਵਿੱਚ ਮੁੱਖ ਮੰਤਰੀ ਕਿਉਂ ਆਏ। ਮੁੱਖ ਮੰਤਰੀ ਇਦੋਂ ਪਹਿਲਾਂ ਆਪਾਂ ਵੇਖਿਆ ਬਾਦਲ ਪਰਿਵਾਰ ਦੇ ਉੱਤੇ ਚੋਟਾਂ ਕਰਾਰੀਆਂ ਕਰਦੇ ਆ, ਪਰ ਇੰਨਾ ਕਦੇ ਵੀ ਆਪੇ ਤੋਂ ਬਾਹਰ ਨਹੀਂ ਹੋਇਆ ਸੀ, ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਦਨ ਦੇ ਵਿੱਚ। ਲੋਕ ਆਖਦੇ ਸੀ ਵਿਕਰਮਜੀਤ majithia ਮੌਜੂਦ ਨਹੀਂਗਾ ਸਦਨ ਦੇ ਵਿੱਚ, ਗਨੀਵ ਕੌਰ majithia ਕੱਲੀ ਸੀ ਤੇ ਅਕਾਲੀ ਦਲ ਦੇ ਕੋਲ ਐਮ ਐਲ ਏ ਵੀ ਜਿਹੜਾ ਉਹਨਾਂ ਦਾ ਦੋ ਐਮ ਐਲ ਏ ਸੀ ਉਹਨਾਂ ਨੂੰ ਛੱਡ ਚੁੱਕੇ ਆ। ਇਹ ਕੱਲੀ ਗਨੀਵ ਕੌਰ majithia ਸਦਨ ਦੇ ਵਿੱਚ ਕੀ ਕਰਦੀ ਜਦੋਂ ਮੁੱਖ ਮੰਤਰੀ bhagwantmaan ਪੂਰੀ ਫਾਰਮ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਨੂੰ ਆਪਣੀ ਪੂਰੀ ਗੱਲ ਕਹਿ ਰਿਹਾ ਸੀ। ਉਹਨੇ ਆਖਿਆ, ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਆਖ ਕੇ ਸੰਬੋਧਨ ਕਰਦੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਸਾਡੀਆਂ ਮਾਵਾਂ ਦੀਆਂ ਚੁੰਨੀਆਂ ਚੁ- ਚਿੱਟੀਆਂ ਕਰ ਦਿੱਤੀਆਂ ਇਸ ਚਿੱਟੇ ਨੇ। ਤੇ ਨਾਲ ਹੀ ਉਹਨੇ ਆਖਿਆ, ਬੀਬਾ ਜੀ, ਜਿਹੜੀ ਔਰਤ ਵਿਧਵਾ ਹੋ ਜਾਂਦੀ ਆ ਉਹ ਚਿੱਟੀ ਚੁੰਨੀ ਲੈਂਦੀ ਆ। ਸ਼ਾਇਦ ਅੱਜ ਉਹਨਾਂ ਭੈਣਾਂ ਨੂੰ, ਉਹਨਾਂ ਮਾਵਾਂ ਨੂੰ ਜ਼ਰੂਰ ਸਕੂਨ ਮਿਲਿਆ ਹੋਵੇਗਾ ਜਿਨ੍ਹਾਂ ਦੇ ਪੁੱਤ ਇਸ ਨਾਮੁਰਾਦ ਬਿਮਾਰੀ ਦੇ ਕਰਕੇ, ਚਿੱਟੇ ਵਰਗੀ ਇਸ ਬਿਮਾਰੀ ਨੇ ਉਹਨਾਂ ਤੋਂ ਉਹਨਾਂ ਦੇ ਘਰ ਦੇ ਚਿਰਾਗ ਖੋਹ ਲਏ।
ਉਹਨਾਂ ਬੱਚਿਆਂ ਤੋਂ ਪਿਤਾ ਦਾ ਸਾਇਆ ਸਿਰ ਦੇ ਉੱਤੋਂ ਉੱਠ ਗਿਆ। ਪਰ ਅੱਜ ਮੁੱਖ ਮੰਤਰੀ ਦੀ ਇਹ ਤਕਰੀਰ ਜ਼ਰੂਰ ਸੁਣਨ ਵਾਲੀ ਸੀ। ਇਹ ਸੁਣ ਕੇ ਵੱਡੇ ਤੋਂ ਵੱਡਾ ਵਿਰੋਧੀ ਵੀ ਤਾੜੀ ਮਾਰ ਉੱਠਿਆ। ਪ੍ਰਤਾਪ ਬਾਜਵਾ, ਜਿਹੜਾ ਹਮੇਸ਼ਾ ਘੇਰਦਾ ਰਹਿੰਦਾ ਮੁੱਖ ਮੰਤਰੀ ਨੂੰ, ਉਹ ਕਹਿੰਦਾ ਉਹਨੂੰ ਬੋਲਣ ਦਾ ਜਿਹੜਾ ਉਹਨੂੰ ਚੱਜ ਨਹੀਂ, ਉਹ ਜਿਹੜੀ ਮਰਿਆਦਾ ਨਹੀਂ ਰੱਖਦਾ। ਪਰ ਅੱਜ ਸਾਰੀ ਕਾਂਗਰਸ ਸੁਸਰੀ ਵਾਂਗ ਸੌਂ ਗਈ। ਅਕਾਲੀ ਦਲ ਦਾ ਤਾਂ ਮੈਂਬਰ ਹੀ ਇੱਕ ਆ। ਜਦੋਂ ਮੁੱਖ ਮੰਤਰੀ ਨੇ ਆਪਣੀ ਪੂਰੀ ਫਾਰਮ ਦੇ ਵਿੱਚ ਆ ਕੇ ਇਹ ਗੱਲ ਆਖੀ ਕਿ ਜਿਹੜੇ ਲੋਕਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਉੱਥੋਂ ਉੱਥੋਂ ਜਾਇਦਾਦ ਲੱਭ ਰਹੀ ਆ ਜਿੱਥੇ ਕਦੇ ਲੋਕਾਂ ਨੇ ਸੋਚਿਆ ਵੀ ਨਹੀਂ ਸੀ। ਪਹਿਲਾਂ ਲੋਕਾਂ ਨੇ ਸੋਚਿਆ ਸੀ ਮਜੀਠੀਏ ਨੂੰ ਅੰਦਰ ਕੀਤਾ, ਸ਼ਾਇਦ ਰੌਲੇ ਗੋਲੇ ਦੀ ਗੱਲ ਪੈ ਜਾਊਗੀ, majithia ਬਾਹਰ ਆ ਜਾਊਗਾ। ਪਰ ਜਿਵੇਂ ਜਿਵੇਂ ਸਰਕਾਰ ਨੇ ਸਖਤੀ ਵਧਾਈ, ਖੁਲਾਸੇ ਹੋਏ, ਲੱਗਦਾ majithia ਲੰਮੇ ਸਮੇਂ ਲਈ ਜੇਲ੍ਹ 'ਚ ਰਹੇਗਾ। ਇੱਥੇ ਤੁਹਾਨੂੰ ਦੱਸ ਦਿੰਨੇ ਆ ਕਿ ਅੱਜ ਭਾਵੇਂ ਗਨੀਵ ਕੌਰ majithia ਸਦਨ 'ਚ ਨਹੀਂ ਪਹੁੰਚੀ, ਨਾ ਪਹੁੰਚਣ ਦਾ ਕਾਰਨ ਵੀ ਇਹ ਆ ਕਿ ਉਹ ਅਕਾਲੀ ਦਲ ਦੀ ਇਕੱਲੀ ਮੈਂਬਰ ਰਹਿ ਗਈ ਸੀ। ਪਤਾ ਸੀ ਅੱਜ ਕਿ ਅੱਜ ਸਿੱਧੀਆਂ ਚੱਲਣੀਆਂ ਮੁੱਖ ਮੰਤਰੀ ਦੇ ਨਾਲ, ਇਸ ਕਰਕੇ ਗਨੀਵ ਕੌਰ majithia ਸਦਨ ਦੇ